Kheda Watan Punjab ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਹੋ ਗਈ। ਅਮਨ ਅਰੋੜਾ ਸਾਡੇ ਨਾਲ ਹੈਗੇ। ਅਮਨ ਜੀ, ਬਹੁਤ ਸੋਹਣਾ ਤੇ ਅ, ਸੁਸੱਜਾ ਪ੍ਰੋਗਰਾਮ ਹੋਇਆ ਹੈ, ਲੋਕਾਂ ਵੱਲੋਂ ਇਹਦਾ ਮਾਣ ਵੀ ਮੰਨਿਆ ਗਿਆ ਹੈ, ਤੇ ਕਿਸ ਤਰੀਕੇ ਨਾਲ ਦੇਖਦੇ ਹੋ ਖਿਡਾਰੀਆਂ ਦੀ ਗਿਣਤੀ ਹਰ ਸਾਲ ਅ, ਜਿਹੜੀ ਵੱਧ ਰਹੀ ਹੈਗੀ ਹੈ? ਪੰਜ ਲੱਖ ਤੋਂ ਜ਼ਿਆਦਾ ਖਿਡਾਰੀ ਇਸ ਵਾਰ ਖੇਡਾਂ ਸੀਜ਼ਨ ਤਿੰਨ ਦੇ ਵਿੱਚ ਹਿੱਸਾ ਲੈ ਰਹੇ ਨੇ।
ਦੇਖੋ, ਬਹੁਤ ਵਧੀਆ ਮਾਹੌਲ ਪੰਜਾਬ ਦੇ ਵਿੱਚ ਪਿਛਲੇ ਢਾਈ ਸਾਲਾਂ ਦੇ ਵਿੱਚ ਖੇਡਾਂ ਦਾ ਸਿਰਜਿਆ ਗਿਆ, ਜਿੱਥੋਂ ਪਿੰਡ ਪੱਧਰ ਤੋਂ ਲੈ ਕੇ ਸਟੇਟ ਤੱਕ ਅ, ਖੇਡਾਂ ਨੇ ਜਿਹੜੀਆਂ ਉਹ ਆਰਗੇਨਾਈਜ਼ ਹੁੰਦੀਆਂ ਨੇ, ਔਰ ਇਸ ਵਾਰ ਤਕਰੀਬਨ ਸਾਢੇ ਪੰਜ ਲੱਖ ਦੇ ਕਰੀਬ ਐਕਸਪੈਕਟਡ ਨੇ ਕਿ ਪਲੇਅਰਸ ਵਿੱਚ ਪਾਰਟਿਸਿਪੇਟ ਕਰਨਗੇ। ਮੈਂ ਸਮਝਦਾ ਐ ਲੱਗ ਰਿਹਾ ਸੀ ਅੱਜ ਕਿ ਜਿਵੇਂ ਮਿੰਨੀ ਓਲੰਪਿਕਸ ਹੈ ਜਿਹੜੀ ਉਹ ਪੰਜਾਬ ਦੇ ਸ਼ੁਰੂ ਹੋਈ ਹੈ।
ਸਰ, ਮਿੰਨੀ ਓਲੰਪਿਕ ਸ਼ੁਰੂਆਤ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿ ਇਹ ਇਹ ਜਿਸ ਤਰੀਕੇ ਨਾਲ ਗੱਲ ਕਰ ਰਹੇ ਨੇ ਕਿ ਜਿਹੜੀ ਸ਼ੁਰੂਆਤ ਹੋ ਰਹੀ ਹੈ ਤੇ ਇਹ ਖਾਸ ਤੌਰ ਤੇ ਇੱਕ ਵੱਡਾ ਅ, ਪ੍ਰੋਗਰਾਮ ਜਿਹੜਾ ਰੱਖਿਆ ਗਿਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਖੇਡ ਮੰਤਰੀ ਵੀ ਇਹ ਜਿਹੜੇ ਸੀਗੇ ਇਹ ਤੇ ਹੁਣ ਜਿਹੜੇ ਸੰਗਰੂਰ ਤੋਂ ਐਮਪੀ ਹੈਗੇ, ਉਹ ਵੀ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅ, ਜਿਹੜੇ ਖਿਡਾਰੀ ਹਿੱਸਾ ਲੈ ਰਹੇ ਨੇ। ਇਹ ਤੇ ਤੇ ਤਸਵੀਰਾਂ ਜਿਹੜੀ ਹੈਗੀ ਹੈ ਉਹ ਸੰਗਰੂਰ ਦੀ ਤਸਵੀਰਾਂ, ਜਿੱਥੇ ਇਸ ਵੇਲੇ ਸੀਜ਼ਨ ਤਿੰਨ ਦੀ ਜਿਹੜੀ ਇਹ ਸ਼ੁਰੂਆਤ ਹੋਈ ਹੈ। ਤੇ ਤਸਵੀਰਾਂ ਤੁਸੀਂ ਵੇਖੋ ਅ, ਕਿ ਇਹ ਤੇ ਜਿਹੜੇ ਤੇ ਜਿਸ ਤਰੀਕੇ ਨਾਲ ਸੀਜ਼ਨ ਦੀ ਸ਼ੁਰੂਆਤ ਹੋਈ, ਰੰਗਾਰੰਗ ਸ਼ੁ- ਸ਼ੁਰੂਆਤ ਹੋਈ ਹੈ ਤੇ ਪੰਜ ਲੱਖ ਤੋਂ ਜ਼ਿਆਦਾ ਖਿਡਾਰੀ ਇਸ ਵਾਰ ਸੀਜ਼ਨ ਤਿੰਨ ਦੇ ਵਿੱਚ ਹਿੱਸਾ ਲੈ ਰਹੇ ਨੇ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅੰਕੁਸ਼ ਮਹਾਜਨ, ਨਿਊਜ਼ ਨੇਸ਼ਨ, ਸੰਗਰੂਰ।